ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਅਸੀਂ ਸ੍ਰੀ ਅਮਰਸਰ ਸਾਹਿਬ ਵਿਖੇ ਗਏ ਸੀ ਕਿ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਸਾਰੀਆਂ ਉਹ ਧਿਰਾਂ ਜਿਹੜੀਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਨੂੰ ਸੋਚ ਨੂੰ ਪਰੋਈਆਂ ਹੋਈਆਂ ਨੇ ਪੰਥਕ ਸੋਚ ਨੂੰ ਪਰੋਈਆਂ ਹੋਈਆਂ ਨੇ ਭਾਵੇਂ ਉਹ ਜੱਥੇਬੰਦੀਆਂ ਪਾਵੇਂ ਬਹੁਤ ਸਾਰੇ ਵਿਅਕਤੀ ਵੀ ਐ ਜਿਹੜੇ ਬੜੀ ਸਮਰੱਥਾ ਰੱਖਦੇ ਐ ਪਰ ਘਰਾਂ 'ਚ ਬਿਠੇ ਐ ਉਹਨਾਂ ਸਾਰਿਆਂ ਦਾ ਤਾਲਮੇਲ ਕਰੀਏ ਤਾਲਮੇਲ ਕਰਕੇ ਸਾਰਿਆਂ ਨੂੰ ਇਕੱਤਰ ਕਰੀਏ ਇੱਕ ਥਾਂ ਤੇ ਕੋਈ ਸਾਂਝਾ ਪਲੇਟਫਾਰਮ ਬਣਾਇਆ ਜਾਵੇ ਤਾਂ ਕਿ ਵਕ ਵਕ ਥਾਵਾਂ ਤੇ ਸਾਡੀ ਜਿਹੜੀ ਸ਼ਰਤੀ ਐ ਉਹ ਖੇੜੀ ਹੋਈ ਐ ਉਹਨੂੰ ਇਕੱਤਰ ਕਰਨ ਵਾਸਤੇ ਯਤਨ ਐ ਕਿ ਸਾਡੀ 27 ਤਰੀਕ ਦੀ ਅੱਜ ਦੀ ਜੋ ਲੁਧਿਆਣਾ ਵਿਖੇ ਗੁਰਗਰਾ ਦੂਹਨ ਮਾਰਨ ਵਿੱਚ ਮੀਟਿੰਗ ਹੋਈ ਐ ਇਹ ਪਹਿਲੀ ਮੀਟਿੰਗ ਹੈ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਵਿਅਕਤੀ ਆਏ ਸਭ ਦਾ ਧੰਨਵਾਦ ਬਹੁਤ ਜਲਦੀ ਅਸੀਂ ਇਹ ਮੀਟਿੰਗਾਂ ਜਾਰੀ ਰੱਖਾਂਗੇ ਇਹਨਾਂ ਨੂੰ ਅਸੀਂ ਉਮੀਦ ਹੈ ਕਿ ਅੱਜ ਦੀ ਮੀਟਿੰਗ ਵਿੱਚ ਵੀ ਜੋ ਵਿਚਾਰ ਆਈਆਂ ਨੇ ਬੜੇ ਚੜ੍ਹਦੀ ਕਲਾ ਵਾਲੀਆਂ ਤੇ ਪੋਜਿਟਿਵ ਵਿਚਾਰਾਂ ਨੇ ਉਹਨਾਂ ਵਿਚਾਰਾਂ ਨੂੰ ਅੱਗੇ ਵਧਾ ਕੇ ਜਿਹੜੇ ਬੰਦੇ ਅੱਜ ਨਹੀਂ ਆ ਸਕੇ ਜਿਹੜੀਆਂ ਜਥੇਬੰਦੀਆਂ ਨਹੀਂ ਆ ਸਕੀਆਂ ਉਹਨਾਂ ਸਾਰਿਆਂ ਨੂੰ ਲੈ ਕੇ ਇੱਕ ਵੱਡਾ ਕਾਫਲਾ ਬਣਾਵਾਂਗੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਕਾਮਯਾਬੀ ਮਿਲੇਗੀ ਫੋਰਮਰ ਐਮਪੀ ਦਸਦੇਵ ਸਿੰਘ ਖਾਲਸਾ ਉਹਨਾਂ ਨੇ ਤੁਹਾਡਾ ਨਾਮ ਲਿਆ ਹੈਗਾ ਕਿ ਉਹ ਸ਼ਰੂਪਨੀ ਇਕਾਈ ਦਲ ਦੇ ਪ੍ਰੈਜ਼ੀਡੈਂਟ ਵਾਸਤੇ ਤੁਹਾਡਾ ਨਾਮ ਲਿਆ ਹੈ ਇਹਨੂੰ ਕਿੰਨੇ ਵਾਰੀ ਕਹੋਗੇ ਤੁਸੀਂ ਇਸ ਗੱਲ ਨੂੰ ਅੱਜ 15 ਦਿਨ ਹੋ ਗਏ ਤੇ ਮੇਰਾ ਖਿਆਲ ਹੈ 1000 ਤੋਂ ਵੱਧ ਵਾਰੀ ਚੈਨਲ ਨੇ ਇਹਨੂੰ ਖੰਡਨ ਕਰਤਾ ਇਹਨੇ ਜਿੱਥੇ ਅਸੀਂ ਜਾਵਾਂਗੇ ਤੁਸੀਂ ਉਹੀ ਗੱਲ ਲੈ ਕੇ ਬਹਿਜੋਗੇ ਅੱਜ ਫਿਰ ਮੈਂ ਇੱਕ ਵਾਰੀ ਖੰਡਨ ਕਰ ਦਿੰਦਾ ਪਰ ਕਿੰਨੇ ਵਾਰੀ ਕਰਾਓਗੇ ਉਹਨੇ ਵੀ ਮੀਡੀਆ ਤੇ ਖੰਡਨ ਕਰਤਾ ਵੀ ਮੇਥੋਂ ਗਲਤੀ ਹੋ ਗਈ ਦੂਜੀ ਗੱਲ ਮੈਂ ਆਪ ਪਿਛਲੇ 4 ਸਾਲਾਂ ਤੋਂ ਕਹਿੰਦਾ ਆ ਰਿਹਾ ਐ ਵੀ ਮੈਂ ਆਪ ਕੋਈ ਪ੍ਰਧਾਨ ਨਹੀਂ ਬਣਦਾ ਕੋਈ ਇਲੈਕਸ਼ਨ ਨਹੀਂ ਲੜਦਾ ਕੋਈ ਮਹਾਗੋ ਨਹੀਂ ਬਣਦਾ ਮੇਰਾ ਮਕਸਦ ਹੈ ਕੌਮ ਨੂੰ ਇਕੱਠਿਆਂ ਕਰਕੇ ਇੱਥੇ ਇਸ ਸੋਚ ਦੀ ਸਰਕਾਰ ਪੈਦਾ ਕਰਨ ਦਾ ਮੇਰਾ ਮਕਸਦ ਹੈ ਇਹਨੂੰ ਤੁਸੀਂ 50 ਵਾਰੀ ਪੁੱਛ ਲਓ ਤੇ ਉਹ ਜੀ ਪੁੱਛੀ ਜਾਓ ਮੈਂ ਇਹ ਮੇਰਾ ਜਵਾਬ ਐਹੀ ਹੋਊਗਾ ਪੰਜਾਬ ਦੀ ਜਿਹੜੀ ਪੰਥਕ ਜਿਹੜੀ ਪਾਰਟੀ ਹੈਗੀ ਹੈ ਸ਼ਰੋਮੀ ਅਕਾਲੀ ਦਲ ਤੇ ਸ਼ਰੋਮੀ ਕਾਲੀ ਦਲ ਅੰਮ੍ਰਿਤਸਰ ਇਹ ਦੋਨਾਂ ਪਾਰਟੀਆਂ ਬਾਰੇ ਤੁਹਾਡੇ ਕੀ ਖਿਆਲ ਹੈ ਅਜ ਦੀ ਦੇਖੋ ਅਜ ਦੀ ਜਿਹੜੀ ਅਮਰਸਰ ਅਕਾਲੀ ਦਲ ਵਿੱਚ ਜੀ ਸਾਡੇ ਸਾਹਮਣੇ ਆਏ ਹੋਏ ਸੀ ਉਹਨਾਂ ਦੇ ਨੁਮਾਇंदे ਭੇਜੇ ਸੀ ਸਰਦਾਰ ਸੁਖਵਿੰਦਰ ਸਿੰਘ ਮਾਨ ਨਾਲ ਵੀ ਮੇਰੀ ਗੱਲ ਹੋਈ ਹੈ ਹੋਰ ਕਿਹੜੀ ਪੰਥਕ ਪਾਰਟੀ ਤੁਸੀਂ ਮੰਨਦੇ ਹੋ ਉਹ ਸ਼ਾਇਦ ਆਹੀ ਪਾਰਟੀ ਨੂੰ ਮੰਨਦੇ ਹੋਣ ਕਿਉਂਕਿ ਹਲੇ ਦੇਖੋ ਉਹਨਾਂ ਨੇ ਕਿਹਾ ਹੈ ਅਸੀਂ ਜਿਹੜੀ ਜਿਹੜਾ ਆ ਸਾਡੀਆਂ ਕਾਰਵਾਈਆਂ ਸਾਡੀ ਸਾਡਾ ਅਪਰਾਲਾ ਹੈ ਇਹਦੇ ਤੋਂ ਅਸੀਂ ਜਾਣੂ ਕਰਾਵਾਂਗੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਅਮਰ ਸਿੰਘ ਅਮਰਪਾਲ ਸਿੰਘ ਜੀ ਦੇ ਪਰਿਵਾਰ ਨੂੰ ਸਾਰ ਨੂੰ ਜਾਣੂ ਕਰਾਵਾਂਗੇ ਸਾਡੀ ਸੋਚ ਤਾਂ ਇੱਕੋ ਹੀ ਆ ਇਸ ਕਰਕੇ ਹਾਲੇ ਸਾਡੀ ਇਹ ਪਹਿਲੀ ਮੀਟਿੰਗ ਹੈ ਇਹ ਅਜੇ ਅੰਤੋਂ ਮੀਟਿੰਗ ਨਹੀਂ ਕਿ ਅਸੀਂ ਕੋਈ ਫੈਸਲਾ ਲੈ ਲਿਆ ਇਸ ਕਾਫਲੇ ਨੂੰ ਵੱਡਾ ਕਰਾਂਗੇ ਤੇ ਕਾਫਲੇ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਵੀ ਹੋਏਗਾ ਸਰਦਾਰ ਅਮਰਪਾਲ ਸਿੰਘ ਵੀ ਹੋਏਗਾ ਸਾਰੇ ਕਾਬਲੇ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ ਜੀ ਬਾਕੀ ਚੜਾਈ ਕੋਰ ਸ਼੍ਰੋਮੀ ਕਾਜੀਦਰ ਪਾਲੰਦਰ ਤੋਂ ਜਿਹੜਾ ਅਟਪ ਹੋਇਆ ਉਹ ਉਹਨਾਂ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਕਿਸ ਪ੍ਰਾਂਤ ਨੂੰ ਲੋ ਤਾਂ ਬਦਲਦਲ ਹੀ ਹੈ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਚੱਲ ਰਹੀ ਦੇਖੋ ਜਿਹੜੇ ਬੰਦੇ ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਦੇ ਇੱਕ ਆਗੂ ਨੇ ਜਦੋਂ ਪ੍ਰੈਸ ਨੇ ਪੁੱਛਿਆ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਬੋਲੇ ਉਹ ਕਹਿੰਦੇ ਜੀ ਅਸੀਂ ਸੋਚਿਆ ਵੀ ਹੌਲੀ-ਹੌਲੀ ਲੋਕ ਭੁੱਲ ਜਾਂਦੇ ਹੁੰਦੇ ਆ ਤੇ ਪ੍ਰੈਸ ਨੇ ਕਿਹਾ ਵੀ ਤੁਹਾਡਾ ਮਤਲਬ ਸੀ ਜੇ ਭੁੱਲ ਜਾਂਦੇ ਤਾਂ ਫਿਰ ਕੋਈ ਈਸ਼ੂ ਨਹੀਂ ਸੀਗਾ ਇਹੋ ਜੀ ਸੋਚ ਵਾਲਿਆ ਸਾਡਾ ਕੋਈ ਰਾਬਤਾ ਨਹੀਂ ਅਸੀਂ ਰਾਬਤਾ ਕਰਨਾ ਵੀ ਨਹੀਂ ਚਾਹੁੰਦੇ ਇਸ ਕਰਕੇ ਦੂਜੀ ਗੱਲ ਉਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਸੰਭਤ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਇੱਕ ਯਾਦ ਪੱਤਰ ਦੇ ਕੇ ਆਏ ਆ ਕਿ ਸਿੰਘ ਸਾਹਿਬ ਜੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਆ ਨੁਮਾਇੰਦਗੀ ਜਥੇਬੰਦੀ ਹੋਣ ਦੇ ਨਾਤੇ ਜੇ ਕੋਈ ਸਿੱਖਾਂ ਦੇ ਉੱਪਰ ਭੀੜ ਪੈਂਦੀ ਆ ਸਿੱਖਾਂ ਦੇ ਉੱਪਰ ਕੋਈ ਇਹੋ ਜਿਹਾ ਵਾਕਿਆ ਵਾਪਰ ਜਾਂਦਾ ਹੈ ਉਹਦੀ ਬੜੀ ਸਦਕਾਦਲੀ ਦੇ ਨਾਲ ਇਸ ਪ੍ਰਧਾਨ ਨੂੰ ਉਹਦਾ ਵੀਦਾ ਚੁੱਕਣਾ ਚਾਹੀਦਾ ਇਹ ਨਹੀਂ ਚੁੱਕ ਸਕਿਆ ਬਲਕਿ ਇਹਦੇ ਇੱਕ ਇੱਕ ਪਾਸੇ ਤਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਸੇ ਸਰਕਾਰ ਉਹਨਾਂ ਦਾ ਪਿਤਾ ਜੀ ਮੁੱਖ ਮੰਤਰੀ ਆਪ ਗ੍ਰਹਿ ਮੰਤਰੀ ਉਹਨਾਂ ਦੇ ਗ੍ਰਹਿ ਮੰਤਰੀ ਹੁੰਦਿਆਂ ਸ਼ਾਂਤਮਈ ਸੰਘਰਸ਼ ਕਰਦੇ ਇਹ ਸੰਘਰਸ਼ ਕਾਹਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਬਿਆਦਵੀ ਹੋਈ ਹੈ ਉਹਦੇ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਿਹਨੇ ਬਿਆਦਵੀ ਕੀਤੀ ਕਿਨੇ ਗੁਰੂਗਰਾਸ ਤੋਂ ਚੋਰੀ ਕੀਤਾ ਕਿੱਥੇ ਲਪੋਇਆ ਉਹਦੇ ਵਾਸਤੇ ਸੰਗਤਾਂ ਸੰਘਰਸ਼ ਕਰ ਰਹੀਆਂ ਸੀ ਜਾਂ ਸ਼ਾਂਤਮਈ ਜਾਪ ਕਰ ਰਹੀਆਂ ਸੀ ਵਾਹਿਗੁਰੂ ਦਾ ਉਹਦੇ ਉੱਪਰ ਗੋਲੀਆਂ ਚੱਲੀਆਂ ਸਿੰਘ ਸ਼ਹੀਦ ਕਰ ਦਿੱਤੇ ਕੋਈ ਪਛਤਾਵਾ ਨਹੀਂ ਕੋਈ ਉਹ ਵਿਅਕਤੀ ਨਹੀਂ ਫੜਿਆ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਫਿਰ ਕਿਸੇ ਉਹ ਸੌਦਾ ਸਾਧ ਨੇ ਮਾਫੀ ਨਹੀਂ ਮੰਗੀ ਉਹਨੂੰ ਮਾਫੀ ਦਿੱਤੀ ਜਥੇਦਾਰਾਂ ਨੂੰ ਕੰਪੈਲ ਕੀਤਾ ਜਾਂਦਾ ਉਹਨਾਂ ਤੇ ਪੂਮਤ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਐਂ ਹੀ ਕਰਨਾ ਹੈ ਹੁਣ ਵੀ ਸਾਨੂੰ ਇਹ ਪਤਾ ਲੱਗਾ ਹੈ ਹੱਲੇ ਇਹ ਮੈ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ ਪਰ ਜੋ ਪ੍ਰੈਸ ਚ ਆ ਰਹੀ ਹੈ ਕੁਝ ਹਿੱਸੇ ਚ ਕਿ ਹੱਲੇ ਵੀ ਉਹ ਗੁਪਤ ਤੌਰ ਤੇ ਜਿਹੜੇ ਨਵੇਂ ਜਥੇਦਾਰ ਆ ਜਿਨ੍ਹਾਂ ਕੋਲ ਕੀ ਸੁ ਗਿਆ ਹੋਇਆ ਉਹਨਾਂ ਨਾਲ ਵੀ ਮੀਟਿੰਗਾਂ ਗੁਪਤ ਤੌਰ ਤੇ ਵਿਦੇਸ਼ਾਂ ਦੇ ਵਿੱਚ ਕਰਦੇ ਆ ਦੇਖੋ ਇਹ ਕਾਲ ਤੱਕ ਮੇਰੀ ਪੀੜੀ ਦਾ ਇੱਕ ਬਹੁਤ ਵੱਡਾ ਫਲਸਫਾ ਹੈ ਤੇ ਬਹੁਤ ਵੱਡੀ ਸ਼ਕਤੀ ਹੈ ਇਹਦੇ ਤੇ ਟਿਕੜਾਂ ਬਾਜੀ ਨਹੀਂ ਚੱਲਣੀ ਜੇ ਇਹਦੇ ਤੇ ਮਾਫੀ ਚਾਹੁੰਦੇ ਆ ਤੇ ਸਭ ਕੁਝ ਲਿਖ ਕੇ ਦੇਣ ਵੀ ਸਾਡੇ ਰਾਜ ਦੇ ਵਿੱਚ ਆਹ ਕੁਝ ਹੋਇਆ ਤਤਵਾ ਗਲਤੀਆਂ ਹੋਈਆਂ ਐ ਇੰਨੇ ਸਰੂਪ ਚੋਰੀ ਹੋ ਗਏ ਉਹ ਪਤਾ ਨਹੀਂ ਕਿੱਥੇ ਭੇਜੇ ਅਸੀਂ ਸਿੱਖਾਂ ਦੇ ਗੋਲੀਆਂ ਵੱਜੀਆਂ ਉਹਨਾਂ ਉਹਨਾਂ ਦੇ ਜਿਹੜੇ ਕਤਲ ਹੋਇਆ ਉਹਨਾਂ ਦੀ ਅਸੀਂ ਜ਼ਿੰਮੇਵਾਰ ਐ ਇਹ ਸਭ ਕੁਝ ਲਿਖ ਕੇ ਦੇਣ ਫੇਰ ਤਾਂ ਅਕਾਲ ਤਖਤ ਸਾਹਿਬ ਤੇ ਜਾਣ ਦਾ ਫਾਇਦਾ ਐ ਜੇ ਇੱਕ ਵਿੱਚ ਏਲਚੀ ਪਾਲਿਆ ਦੂਜਾ ਉਹ ਪਾਲਿਆ ਇਹਦੇ ਨਾਲ ਗੱਲ ਚੱਲਣੀ ਨਹੀਂ ਇਹ ਅਸੀਂ ਲਿਖਤੀ ਤੌਰ ਤੇ ਵੀ ਬੇਨਤੀ ਪੱਤਰ ਸਿੰਘ ਸਾਹਿਬ ਜੀ ਨੂੰ ਦੇ ਕੇ ਆਏ ਆ ਅੱਜ ਦਾ ਸਾਡਾ ਏਜੰਡਾ ਨਹੀਂ ਅੱਜ ਦਾ ਜਿੰਦਾ ਸਾਡਾ ਜਿਹੜੀਆਂ ਇਹ ਤੋਂ ਲਾਵਾ ਪੰਥ ਕੇ ਜੱਥੇਬੰਦੀਆਂ ਜਿਹੜਾ ਵੀਰ ਨੇ ਸਵਾਲ ਪੁੱਛਿਆ ਸੀ ਕਿ ਇੱਕ ਧੜਾ ਜੀ ਨੂੰ ਬਾਗੀ ਧੜਾ ਕਹਿ ਦਿੰਦੇ ਆ ਉਹਦੇ ਨਾਲ ਤੁਹਾਡੇ ਕਿਹੋ ਜੇ ਤਾਲਕਾ ਸਾਡਾ ਕੋਈ ਤਾਲਕਾਤ ਨਹੀਂ ਉਹਦੇ ਨਾਲ ਉਹ ਬਦਲਦਲੀ ਹੈ ਉਹ ਵੀ ਉਹਨਾਂ ਗਲਤੀਆਂ ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਦਾ ਜਿਹੜੇ ਆਪ ਲਿਖਤੇ ਦੇ ਕੇ ਆਇਆ ਵੀ ਹਾਂ ਅਸੀਂ ਵੀ ਸ਼ਾਮਲ ਹਾਂ ਉਸ ਦੇ ਵਿੱਚ ਜਦੋਂ ਜੀ ਸੁਖਬੀ ਸਿੰਘ ਬਾਦਲ ਪੇਸ਼ ਹੋਏ ਕਾਂਗਰਸਪਾਤ ਦੇ ਬੰਦੇ ਬាទ ਫਖਰ ਨੇ ਜਵਾਬ ਵੀ ਦਿੱਤਾ ਆਕਾਲਪੁਰ ਸਾਹਿਬ ਉਹ ਸਰਮੌਰ ਜੱਥੇਦਾਰੀ ਹੈ ਜਾਂ ਸਰਬੋਤਮ ਸੰਸਥਾ ਹੈ ਸਿੱਖਾਂ ਦੀ ਕਿ ਲੱਗਦਾ ਕਿ ਇਸ ਤਰ੍ਹਾਂ ਦਾ ਰੋਲ ਜੱਥੇਦਾਰ ਸਾਹਿਬ ਨੂੰ ਇਸ ਸਮੇਂ ਨਿਭਾਉਣਾ ਚਾਹੀਦਾ ਹੈ ਕਿਉਂਕਿ ਜੋ ਇਸ ਸਮੇਂ ਸਮੇਂ ਦੀ ਲੋੜ ਹੈ ਕਿਸ ਤਰ੍ਹਾਂ ਦਾ ਰੋਲ ਨੂੰ ਨਿਭਾਉਣਾ ਚਾਹੀਦਾ ਕਿਉਂਕਿ ਅਕਸਰ ਇਹ ਇਲਜ਼ਾਮ ਲੱਗਦਾ ਰਿਹਾ ਕਿ ਜਿਹੜੇ ਜੱਥੇਦਾਰ ਸਾਹਿਬ ਨੇ ਅਸ਼ੋਕ ਐਸਪੀਸੀ ਦੇ ਪ੍ਰਧਾਨ ਹੁੰਦੇ ਨੇ ਉਹ ਸਿਰਫ ਬਾਦਲ ਪਰਿਵਾਰ ਦੇ ਵੱਲੋਂ ਦੀ ਬੱਚੀ ਗੱਲਾਂ ਦੀ ਉਹਨਾਂ ਦੇ ਲੋਕ ਹੀ ਲਗਾਈ ਜਾਂਦੇ ਨੇ ਕਿ ਲੱਗਦਾ ਕਿ ਕੋਈ ਇਨਸਾਫ ਨਹੀਂ ਹੋ ਰਿਹਾ ਕਿ ਇਸ ਤਰ੍ਹਾਂ ਦਾ ਰੋਲ ਅਦਾ ਕਰਨਾ ਚਾਹੀਦਾ ਸਾਨੂੰ ਆਸ ਰੱਖ ਜਿਹੜੇ ਸਰਦਾਰ ਸਾਬਨ ਇਨਸਾਫ ਕਰਨਗੇ ਲੋਕਾਂ ਦੀਆਂ ਭਾਵਨਾਵਾਂ ਨਾਲ ਮੁਤਾਬਕ ਫੈਸਲਾ ਕਰਨਗੇ ਕਿਉਂਕਿ ਉਹਨਾਂ ਨੂੰ ਛੋਕੜ ਦਿੰਦਾ ਜੇ ਪਿਛਲੇ ਜਥੇਦਾਰਾਂ ਨੇ ਕਿਸੇ ਕੋਈ ਨਹੀਂ ਉਹੋ ਜਿਹਾ ਫੈਸਲਾ ਕੀਤਾ ਤੇ ਉਹ ਕੀਤੇ ਹੋਏ ਫੈਸਲੇ ਵਾਪਸ ਵੀ ਲੈਣੇ ਪਏ ਬਦਲਣੇ ਪਏ ਤੇ ਲੋਕਾਂ ਦੇ ਵਿੱਚੋਂ ਵੀ ਆਪਣਾ ਆਧਾਰ ਖਰਾਬ ਕਰਕੇ ਉਹ ਕਲੰਕਤ ਕਰਕੇ ਚਲੇ ਗਏ ਉਹ ਸਭ ਕੁਝ ਉਹਨਾਂ ਨੂੰ ਦਿੰਦਾ ਹੈ ਦੂਜੀ ਗੱਲ ਜਿਸ ਢੰਗ ਦੇ ਨਾਲ ਸਰਦਾਰ ਸੁਖਵੀਰ ਸਿੰਘ ਅਕਾਲ ਤਖਤ ਤੇ ਗਏ ਉਹ ਉਹਨਾਂ ਨੇ ਉਹਨਾਂ ਵਿੱਚੋਂ ਠੀਕ ਹੈ ਉਹ ਗਏ ਨਹੀਂ ਤੁਹਾਨੂੰ ਸ਼ੈਲਫ ਲਿਖਾ ਹੋਵੇ ਉਹਨਾਂ ਨੂੰ ਸੱਦਿਆ ਗਿਆ ਆਪਣੇ ਆਪ ਨਹੀਂ ਗਏ ਉਹਨਾਂ ਨੂੰ ਸੱਦਿਆ ਗਿਆ ਉਹ ਗਏ ਪਰ ਉਹਨਾਂ ਦੀ ਹਿੰਕੜ ਨਹੀਂ ਗਈ ਉਹਨਾਂ ਦਾ ਕੋਈ ਅਰਥ ਨਹੀਂ ਸੀ ਬਣਦਾ ਕਿ ਜਿਸ ਦਾ ਰਕਾਲ ਤਖਤ ਦੇ ਬਰਾਬਰ ਬੈਠਦੇ ਉਹ ਉਹ ਤਾਂ ਜਿਵੇਂ ਇੱਕ ਅਦਾਲਤ ਦੇ ਵਿੱਚ ਮੁਰਜ਼ਮ ਪੇਸ਼ ਹੁੰਦਾ ਹੈ ਪੇਸ਼ ਹੁੰਦੇ ਕੋਈ ਮੁਰਜ਼ਮ ਜਾ ਕੇ ਜੱਜ ਦੇ ਬਰਾਬਰ ਬਹਿ ਜੂਗਾ ਮੈਂ ਸਾਬਕਾ ਜਥੇਦਾਰ ਆ ਮੈਂ ਤਾਂ ਅਪੀਲ ਲੈ ਕੇ ਗਿਆ ਸੀ ਇੱਕ ਯਾਦ ਪੱਤਰ ਲੈ ਕੇ ਗਿਆ ਸੀ ਮੈਂ ਵੀ ਉਹਨਾਂ ਦੇ ਬਰਾਬਰ ਨਹੀਂ ਬੈਠਾ ਉਹਦਾ ਕੋਈ ਅਧਿਕਾਰ ਨਹੀਂ ਸੀ ਕਿ ਉਹ ਬਰਾਬਰ ਵੰਦਾ ਇਹਦਾ ਮਤਲਬ ਹੱਲੇ ਉਹਦੇ ਵਿੱਚ ਇਹ ਹੰਕਾਰ ਹੈ ਕਿ ਇਹ ਭਾਈ ਰੁਘਵੀਰ ਸਿੰਘ ਸਿੰਘ ਸਾਹਿਬ ਉਹ ਹੀ ਆ ਜਿਹਨੂੰ ਮੈਂ ਨਿਯੁਕਤ ਕੀਤਾ ਜਿੰਨੀ ਦੇਰ ਤੱਕ ਇਹ ਭਾਵਨਾ ਨਿਕਲਦੀ ਨਹੀਂ ਨਾ ਉਨੀ ਦੇਰ ਤੱਕ ਇਨਸਾਫ ਰੁਘਵੀਰ ਸਿੰਘ ਨੂੰ ਲੱਗਦਾ ਹੈ ਕਿ ਮੈਂ ਆਏ ਮੈਂ ਬਰੀ ਹੋ ਜਾਊਗਾ ਤੇ ਆਏ ਮੈਨੂੰ ਮਾਫ ਕਰ ਦੇਣਗੇ ਨਹੀਂ ਇਹ ਤਾਂ ਦੋਨੇ ਹੱਥ ਜੋੜ ਕੇ ਇਹ ਉਹਨਾਂ ਨੂੰ ਪੱਤਰ ਦਿੰਦਾ ਕਿ ਸਿੰਘ ਸਾਹਿਬ ਜੀ ਆਹ ਮੇਰੀ ਗਲਤੀ ਹੈ ਇਹਦੇ ਤੇ ਤੁਸੀਂ ਫੈਸਲਾ ਕਰੋਗੇ ਪੱਤਰ ਦੇ ਨਾਲ ਕੋਈ ਫੈਸਲਾ ਹੋਊਗਾ ਜਾਂ ਇਸ ਤਰ੍ਹਾਂ ਕਹਾਣੀ ਠੀਕ ਬਿਲਕੁਲ ਹੋਊਗਾ ਸਾਨੂੰ ਆਸ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਬੜੀ ਸ਼ਕਤੀ ਹੈ ਉਹਦੀ ਬੜੀ ਪਾਵਰ ਹੈ ਗੱਲ ਇੱਥੇ ਵਿਅਕਤੀਆਂ ਦੀ ਨਹੀਂ ਗੱਲ ਮੀਰੀ ਪੀਰੀ ਦੇ ਸਿਧਾਂਤ ਦੀ ਸ਼ਕਤੀ ਦੀ ਹੈ ਫੈਸਲਾ ਜਰੂਰ ਹੋਊਗਾ ਤੇ ਜੇ ਸੁਪੀਰ ਸਿੰਘ ਵਾਦ ਤੇ ਹੱਕ ਦੇ ਵਿੱਚ ਕੋਈ ਫੈਸਲਾ ਆਦਾ ਉਹਦੇ ਨਾਲ ਤੁਸੀਂ ਸਹਿਮਤ ਹੋ ਕਿ ਦੇਖੋ ਹਲੇ ਫੈਸਲਾ ਹੋਇਆ ਨਹੀਂ ਮੈਂ ਪਹਿਲਾਂ ਹੀ ਕਹਾਂ ਜੀ ਅਸੀਂ ਸਹਿਮਤੀ ਨਹੀਂ ਇਹਦਾ ਮਤਲਬ ਅੱਜ ਹੀ ਮੈਂ ਸ਼ੱਕ ਕਰਾਂ ਸਿੰਘ ਸਾਹਿਬ ਤੇ ਸਿੰਘ ਸਾਹਿਬ ਤੇ ਸਾਨੂੰ ਕੋਈ ਸ਼ੱਕ ਨਹੀਂ ਜੋ ਫੈਸਲਾ ਕਰਨਗੇ ਉਹ ਤੋਂ ਬਾਅਦ ਅਸੀਂ ਦੱਸਾਂਗੇ ਸਾਨੂੰ ਅੱਜ ਲੱਗਦਾ ਕਿ ਫੈਸਲਾ ਠੀਕ ਕਰਨਾ ਹੈ ਤੱਕ ਨਹੀਂ ਕਿ ਜਿਹੜਾ ਕੋਈ ਵੀ ਪਹਿਲਾ ਟਾਈਮ ਦੇ ਵਿੱਚ ਹੋਇਆ ਬਾਦਨਦਲ ਦੇ ক্লাব ਜੀ ਕਿਸ ਨੇ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀਆਂ ਪੰਤ ਤੋਂ ਸੇਕ ਦਿੱਤਾ ਗਿਆ ਜਾਂ ਤਨਖਾਈਆ ਇਕਰਾਰ ਕਰ ਦਿੱਤਾ ਗਿਆ ਉਹ ਤਾਂ ਬੜਾ ਕੁਝ ਅਕਾਲ ਤਖਤ ਸਾਹਿਬ ਤੇ ਬੜਾ ਕੁਝ ਹੋਇਆ ਅਕਾਲ ਤਖਤ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਿਆ ਗਿਆ ਅਕਾਲ ਤਖਤ ਤੇ ਬਰਨਾਲਾ ਸਾਹਿਬ ਨੂੰ ਸੱਦਿਆ ਗਿਆ ਬੂਟਾ ਸਿੰਘ ਨੂੰ ਸੱਦਿਆ ਗਿਆ ਬੜਾ ਕੁਝ ਹੋਇਆ ਇੱਥੇ ਇਸੇ ਟਰਮ ਦੇ ਵਿੱਚ ਹੀ ਜਿਨ੍ਹਾਂ ਲੋਕਾਂ ਨੇ ਛੋਟੀਆਂ-ਛੋਟੀਆਂ ਵੀ ਗਲਤੀਆਂ ਕੀਤੀਆਂ ਉਹਨਾਂ ਤੇ 2-2 ਸਾਲ 2-2 ਟਰਮ ਨੱਚ ਲੜ ਤੇ ਪਾਬੰਦੀ ਲਾ ਦਿੱਤੀ ਗਈ ਐ ਜੀਪੀਸੀ ਦੇ ਅਧਿਕਾਰੀਆਂ ਤੇ ਅਕਾਲ ਤਖਤ ਦੀ ਸ਼ਕਤੀ ਹੈ ਇਸ ਕਰਕੇ ਅਕਾਲ ਤਖਤ ਦੀ ਸ਼ਕਤੀ ਤੇ ਉੱਪਰ ਸ਼ੰਕਾ ਨਹੀਂ ਕਰਨਾ ਚਾਹੀਦਾ ਆਉਣ ਵਾਲੇ ਦਿਨਾਂ ਚ ਮੈਨੂੰ ਲੱਗਦਾ ਚੰਗਾ ਹੀ ਫੈਸਲਾ ਹੋਊਗਾ ਉਹ ਅਸੀਂ ਇਹ ਸਾਰੀਆਂ ਮੀਟਿੰਗਾਂ ਉਸੇ ਵਾਸਤੇ ਕਰ ਰਹੇ ਆ ਅੱਜ ਨਹੀਂ ਆ ਮੀਟੀਆਂ ਕਰਦੇ ਆ ਜੇ ਸਾਡੇ ਤਾਲਮਿਲ ਸਹੀ ਬੈਠ ਗਿਆ ਅਸੀਂ ਕਿ ਸਿੱਟੇ ਤੇ ਪਹੁੰਚ ਕੇ ਤੇ ਬਿਲਕੁਲ ਲੜਾਂਗੇ ਲੜ ਕੇ ਸੁਪਰੀ ਸਿੰਘ ਪਾਦਲ ਵੀ ਕੌਮ ਦੇ ਨਾਲ ਆਉਣਾ ਨੇ ਗਦਾਰੀ ਕੀਤੀ ਹੈ ਜਾਂ ਨਾ ਕਹਨੇਗਾ ਹੈ ਕਿ ਇਹ ਜਿਸ ਦਿਨ ਕਾਲ ਤੱਕ ਦੱਸਣਗੇ ਹੁਣ ਉਹ ਫੈਸਲਾ ਕਾਲ ਤੱਕ ਤੇ ਆ ਹੁਣ ਮੇਰੀ ਤਾਂ ਕੋਈ ਤੋਕੀ ਨਹੀਂ ਮੈਂ ਕਹਾਂ ਉਹ ਤਾਂ ਉਹ ਦੱਸਣਗੇ ਕਿ ਸਰਕਾਰੀ ਕੀਤੀ ਗਦਾਰੀ ਕੀਤੀ ਮਕਾਰੀ ਕੀਤੀ ਕੀ ਕੀਤਾ ਉਤਮ ਸਿੰਘ ਸਾਹਿਬ ਦੱਸਣਗੇ ਮੈਂ ਕਿ ਕ੍ਰਿਸ਼ਨੂ ਨੇ ਕੰਦਰਤੀਆਂ ਹਾਰਾ ਹੋਣ ਤੋਂ ਬਾਅਦ ਇੱਕ ਵੈਸੇ ਹੀ ਤੌਰ ਤੇ ਛੱਡਣੀ ਚਾਹੀਦੀ ਆ ਪ੍ਰਧਾਨਗੀ ਇਹ ਵੀ ਫੈਸਲਾ ਮੈਂ ਤੁਹਾਨੂੰ ਦੱਸਿਆ ਨਾ ਇਹ ਫੈਸਲਾ ਹੁਣ ਸਿੰਘ ਸਾਹਿਬ ਨੇ ਕਰਨਾ ਜਿੱਥੇ ਤੱਕ ਨੈਤਿਕਤਾ ਦੀ ਗੱਲ ਹੈ ਤੇ ਫਿਰ ਉਹਨੂੰ ਹੀ ਛੱਡ ਦਿੰਦੇ ਨੈਤਿਕਤਾ ਦੀ ਚੀਜ਼ ਤਾਂ ਰਹੀ ਨਹੀਂ ਉੱਜ ਹੁਣ ਗਾਂਹ ਵਾਲਾ ਫੈਸਲਾ ਵੀ ਇਹ ਹਾਰਾਂ ਕਿਉਂ ਹੋਈਆਂ ਕਿਤੇ ਕਰਕੇ ਹੋਈਆਂ ਅਕਾਲੀ ਦਲ ਦੀ ਦੁਰਦਸ਼ਾ ਕਿਉਂ ਹੋ ਗਈ ਇਹ ਸਾਰਾ ਕੁਝ ਸਿੰਘ ਸਾਹਿਬ ਨੇ ਵੇਖਿਆ ਸਿੱਖਾਂ ਵਾਸਤੇ ਸ਼ੁਭੀ ਅਕਾਲੀ ਦਲ ਤਾਂ ਕਿੰਨੀ ਕੁ ਜ਼ਰੂਰੀ ਹੈ ਕਿ ਉਹ ਜਿਉਂਦੀ ਰਹੇ ਲੋਕਾਂ ਨੇ ਬਹੁਤ ਜ਼ਰੂਰੀ ਹੈ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ ਇੱਥੇ ਅਕਾਲੀ ਚਾਹੀਦੇ ਆ ਅਕਾਲੀ ਦਲ ਦਾ ਰਾਜ ਚਾਹੀਦਾ ਹੈ ਅਕਾਲੀ ਦਲ ਦੇ ਰਾਜ ਵਿੱਚ ਹੀ ਸਿੱਖਾਂ ਦਾ ਪੰਜਾਬ ਦਾ ਵਿਕਾਸ ਹੋ ਸਕਦਾ ਹੈ ਪਰ ਅਕਾਲੀ ਅਕਾਲੀ ਹੋਣੇ ਚਾਹੀਦੇ ਆ ਅਕਾਲੀ ਆ ਜਿਹੜਾ ਕੁਛ ਹੈ ਇਹ ਨਹੀਂ ਮਿਹਰਬਾਨੀ ਵਾਹਿਗੁਰੂ